ਤਿਆਗੋ ਸਮਾਜ ਅਤੇ ਜੀਵਨ ਦੀ ਸਭ ਤੋਂ ਵੱਡੀ ਲੋੜ। ਅੱਜ ਦੇ ਸਮੇਂ ਵਿੱਚ ਨਸ਼ਾ ਸਿਰਫ ਇੱਕ ਬੁਰੀ ਆਦਤ ਨਹੀਂ, ਸਗੋਂ ਇੱਕ ਸਮਾਜਿਕ ਬਿਮਾਰੀ ਬਣ ਗਿਆ ਹੈ। ਇਹ ਬਿਮਾਰੀ ਹੌਲੀ-ਹੌਲੀ ਮਨੁੱਖ ਦੇ ਜੀਵਨ ਵਿੱਚ ਇਸ ਤਰ੍ਹਾਂ ਵਸ ਜਾਂਦੀ ਹੈ ਕਿ ਆਦਮੀ ਨੂੰ ਪਤਾ ਹੀ ਨਹੀਂ ਲੱਗਦਾ ਕਿ ਉਹ ਖੁਦ ਉੱਤੇ ਕਾਬੂ ਗੁਆ ਚੁੱਕਾ ਹੈ। ਨਸ਼ਾ ਕਿਸੇ ਦਾ ਭਲਾ ਨਹੀਂ ਕਰਦਾ, ਨਾ ਸਰੀਰ ਦਾ, ਨਾ ਮਨ ਦਾ ਅਤੇ ਨਾ ਹੀ ਰਿਸ਼ਤਿਆਂ ਦਾ। ਇਸ ਲਈ ਨਸ਼ੇ ਤਿਆਗੋ ਸਿਰਫ ਇੱਕ ਸੁਨੇਹਾ ਨਹੀਂ, ਸਗੋਂ ਜੀਵਨ ਨੂੰ ਬਚਾਉਣ ਵਾਲਾ ਸਭ ਤੋਂ ਮਹੱਤਵਪੂਰਨ ਪਾਠ ਹੈ। ਦੁਨੀਆ ਦੇ ਵਿੱਚ ਨਸ਼ਿਆਂ ਦਾ ਫੈਲਣਾ ਬਹੁਤ ਹੀ ਚਿੰਤਾਜਨਕ ਸੱਚਾਈ ਹੈ। ਅੱਜ ਕੱਲ੍ਹ ਨੌਜਵਾਨ ਮਜ਼ੇ, ਕਿਸੇ ਦੇ ਦਬਾਅ, ਤਣਾਅ ਜਾਂ ਬੁਰੀ ਸੰਗਤ ਕਰਕੇ ਨਸ਼ਿਆਂ ਵੱਲ ਖਿੱਚੇ ਜਾਂਦੇ ਹਨ। ਕੁਝ ਲੋਕ ਤਜਰਬਾ ਕਰਨ ਲਈ, ਕੁਝ ਫੈਸ਼ਨ ਵਿੱਚ ਅਤੇ ਕੁਝ ਸਮੱਸਿਆਵਾਂ ਤੋਂ ਭੱਜਣ ਲਈ ਨਸ਼ੇ ਦੀ ਪਹਿਲੀ ਖੁਰਾਕ ਲੈਂਦੇ ਹਨ। ਪਰ ਜਦੋਂ ਆਦਤ ਬਣ ਜਾਂਦੀ ਹੈ, ਤਾਂ ਮਨੁੱਖ ਖੁਦ ਹੀ ਆਪਣੇ ਜੀਵਨ ਦਾ ਕੈਦੀ ਬਣ ਜਾਂਦਾ ਹੈ। ਨਸ਼ਾ ਸਰੀਰ ਦਾ ਸਭ ਤੋਂ ਵੱਡਾ ਦੁਸ਼ਮਣ ਹੈ। ਨਸ਼ਿਆਂ ਦਾ ਪ੍ਰਭਾਵ ਸਰੀਰ ਉੱਤੇ ਬੜੇ ਖਤਰਨਾਕ ਤਰੀਕੇ ਨਾਲ ਪੈਂਦਾ ਹੈ। ਦਿਲ ਦੀਆਂ ਬਿਮਾਰੀਆਂ, ਫੇਫੜਿਆਂ ਦੀ ਕਮਜ਼ੋਰੀ, ਜਿਗਰ ਦਾ ਖਰਾਬ ਹੋਣਾ, ਦਿਮਾਗ ਦੀ ਤਾਕਤ ਘੱਟ ਹੋ ਜਾਣਾ, ਇਹ ਸਭ ਨਸ਼ਿਆਂ ਦੇ ਆਮ ਨਤੀਜੇ ਹਨ। ਨਸ਼ਾ ਹੌਲੀ ਹੌਲੀ ਇਨਸਾਨ ਦੀ ਤਾਕਤ, ਸਿਹਤ ਅਤੇ ਪ੍ਰਾਣ ਲੈ ਜਾਂਦਾ ਹੈ। ਇੱਕ ਇਨਸਾਨ ਜਦੋਂ ਬਿਮਾਰ ਪੈਂਦਾ ਹੈ ਤਾਂ ਦਰਦ ਘੱਟ ਹੁੰਦਾ ਹੈ, ਪਰ ਨਸ਼ੇ ਨਾਲ ਆਉਣ ਵਾਲੀਆਂ ਬਿਮਾਰੀਆਂ ਸਰੀਰ ਵੀ ਤੋੜਦੀਆਂ ਹਨ ਅਤੇ ਦਿਮਾਗ ਵੀ। ਪਰਿਵਾਰ ਉੱਤੇ ਵੀ ਨਸ਼ੇ ਦਾ ਪ੍ਰਭਾਵ ਪੈਂਦਾ ਹੈ। ਨਸ਼ਾ ਸਿਰਫ ਨਸ਼ੇਬਾਜ਼ ਨੂੰ ਨਹੀਂ, ਸਾਰੇ ਪਰਿਵਾਰ ਨੂੰ ਬਰਬਾਦ ਕਰ ਦਿੰਦਾ ਹੈ। ਮਾਪਿਆਂ ਦੀਆਂ ਉਮੀਦਾਂ ਟੁੱਟ ਜਾਂਦੀਆਂ ਹਨ, ਬੱਚਿਆਂ ਦਾ ਭਵਿੱਖ ਅੰਧਕਾਰ ਵਿੱਚ ਡੁੱਬ ਜਾਂਦਾ ਹੈ। ਘਰ ਦਾ ਮਾਹੌਲ ਡਰ, ਗਮ ਅਤੇ ਲੜਾਈ ਨਾਲ ਭਰ ਜਾਂਦਾ ਹੈ। ਨਸ਼ਾ ਵਿਰੁੱਧ ਦੀ ਨਸ਼ਾ ਘਰ ਦੀ ਹੱਸੀ ਖੋਹ ਲੈਂਦਾ ਹੈ ਅਤੇ ਖੁਸ਼ੀਆਂ ਨੂੰ ਆਂਸੂਆਂ ਵਿੱਚ ਬਦਲ ਦਿੰਦਾ ਹੈ। ਨਸ਼ਾ ਮਨੁੱਖ ਦੀ ਆਰਥਿਕ ਬਰਬਾਦੀ ਦਾ ਕਾਰਨ ਬਣਦਾ ਹੈ। ਨਸ਼ੇ ਵਾਲਾ ਇਨਸਾਨ ਆਪਣੀ ਕਮਾਈ ਦਾ ਵੱਡਾ ਹਿੱਸਾ ਬੇਮਤਲਬ ਨਸ਼ਿਆਂ 'ਤੇ ਖਰਚ ਕਰ ਦਿੰਦਾ ਹੈ। ਘਰ ਦਾ ਰੋਟੀ ਪਾਣੀ, ਬੱਚਿਆਂ ਦੀ ਪੜ੍ਹਾਈ, ਪਰਿਵਾਰ ਦੀਆਂ ਜ਼ਰੂਰਤਾਂ ਸਭ ਪਿੱਛੇ ਰਹਿ ਜਾਂਦੀਆਂ ਹਨ। ਜਿਵੇਂ ਜਿਵੇਂ ਨਸ਼ਾ ਵੱਧਦਾ ਹੈ, ਪੈਸਾ ਘੱਟਦਾ ਹੈ ਅਤੇ ਗਰੀਬੀ, ਕਰਜ਼ਾ ਅਤੇ ਲੜਾਈਆਂ ਵਧਣ ਲੱਗਦੀਆਂ ਹਨ। ਇਹ ਨਸ਼ਾ ਹੀ ਘਰ ਦੀ ਤਬਾਹੀ ਦਾ ਕਾਰਨ ਬਣਦਾ ਹੈ। ਨਸ਼ਾ ਜੀਵਨ ਦੀਆਂ ਖੁਸ਼ੀਆਂ ਲੁੱਟਣ ਵਾਲਾ ਚੋਰ ਹੈ।
ਨਸ਼ੇ ਵਾਲਾ ਵਿਅਕਤੀ ਜੀਵਨ ਦੀਆਂ ਖੁਸ਼ੀਆਂ ਤੋਂ ਦੂਰ ਹੋ ਜਾਂਦਾ ਹੈ। ਨਾ ਉਸਨੂੰ ਪਰਿਵਾਰ ਨਾਲ ਪਿਆਰ ਰਹਿੰਦਾ ਹੈ ਅਤੇ ਨਾ ਕੰਮ ਵਿੱਚ ਉਸਦਾ ਦਿਲ ਲੱਗਦਾ ਹੈ। ਹੌਲੀ ਹੌਲੀ ਉਸਦਾ ਮਨ ਖਾਲੀ, ਤਣਾਅ ਵਾਲਾ ਅਤੇ ਬੇਚੈਨ ਹੋ ਜਾਂਦਾ ਹੈ। ਨਸ਼ਾ ਖੁਸ਼ੀਆਂ ਲੈ ਜਾਂਦਾ ਹੈ ਅਤੇ ਉਦਾਸੀਆਂ ਦੇ ਜਾਂਦਾ ਹੈ। ਨਸ਼ੇ ਤੋਂ ਬਚਣ ਦੇ ਲਈ ਕੀ ਕਰਨਾ ਚਾਹੀਦਾ ਹੈ? ਨਸ਼ੇ ਤੋਂ ਬਚਣ ਦੇ ਲਈ ਸਭ ਤੋਂ ਵੱਡੀ ਗੱਲ, ਚੰਗੀ ਸੰਗਤ ਨਾਲ ਰਹਿਣਾ ਚਾਹੀਦਾ ਹੈ। ਇਸ ਲਈ ਚੰਗੀ ਸੰਗਤ ਚੁਣਨੀ ਚਾਹੀਦੀ ਹੈ। ਤਣਾਅ ਨੂੰ ਨਸ਼ੇ ਨਾਲ ਨਹੀਂ, ਸਿਹਤਮੰਦ ਤਰੀਕਿਆਂ ਨਾਲ ਦੂਰ ਕੀਤਾ ਜਾਣਾ ਚਾਹੀਦਾ ਹੈ। ਕਸਰਤ, ਪੜ੍ਹਾਈ ਜਾਂ ਸ਼ੌਂਕਾਂ ਵਿੱਚ ਮਨ ਲਗਾਉਣਾ ਚਾਹੀਦਾ ਹੈ। ਘਰ ਪਰਿਵਾਰ ਨਾਲ ਸਮਾਂ ਬਿਤਾਉਣਾ ਚਾਹੀਦਾ ਹੈ। ਜੇਕਰ ਕੋਈ ਨਸ਼ਿਆਂ ਵਿੱਚ ਫਸਿਆ ਹੈ ਤਾਂ ਉਸਨੂੰ ਡਾਂਟੋ ਨਾ, ਪਿਆਰ ਨਾਲ, ਮਦਦ ਨਾਲ ਬਾਹਰ ਕੱਢੋ। ਜੇ ਲੋੜ ਪਵੇ ਤਾਂ ਨਸ਼ਾ ਮੁਕਤੀ ਕੇਂਦਰ ਦੀ ਮਦਦ ਲਵੋ। ਨਸ਼ਿਆਂ ਤੋਂ ਮੁਕਤ ਜੀਵਨ ਇੱਕ ਨਵੀਂ ਸ਼ੁਰੂਆਤ। ਜੋ ਇਨਸਾਨ ਨਸ਼ਾ ਛੱਡ ਦਿੰਦਾ ਹੈ, ਉਹ ਸਿਰਫ ਇੱਕ ਬੁਰਾਈ ਬੁਰੀ ਆਦਤ ਨਹੀਂ ਛੱਡਦਾ, ਸਗੋਂ ਆਪਣਾ ਭਵਿੱਖ ਵੀ ਜਿੱਤ ਲੈਂਦਾ ਹੈ। ਨਸ਼ਾ ਛੱਡਣ ਨਾਲ ਸਿਹਤ ਵਾਪਸ ਆਉਂਦੀ ਹੈ, ਪਰਿਵਾਰ ਨਾਲ ਪਿਆਰ ਦੁਬਾਰਾ ਜਨਮ ਲੈਂਦਾ ਹੈ ਅਤੇ ਕੰਮ ਵਿੱਚ ਤਰੱਕੀ ਹੁੰਦੀ ਹੈ ਅਤੇ ਜੀਵਨ ਵਿੱਚ ਖੁਸ਼ੀਆਂ ਵਾਪਸ ਆਉਂਦੀਆਂ ਹਨ। ਸੋ ਨਸ਼ਾ ਮਜ਼ਾ ਨਹੀਂ, ਇੱਕ ਮੌਤ ਦਾ ਦਰਵਾਜ਼ਾ ਹੈ। ਇਹ ਇਨਸਾਨ ਨੂੰ ਹੱਸਦੇ ਖੇਡਦੇ ਜੀਵਨ ਤੋਂ ਦੂਰ ਕਰਕੇ ਬਰਬਾਦੀ ਦੇ ਰਾਹ 'ਤੇ ਲੈ ਜਾਂਦਾ ਹੈ। ਸ਼ੁਰੂ ਵਿੱਚ ਨਸ਼ਾ ਦਿਮਾਗ ਨੂੰ ਥੋੜ੍ਹਾ ਸੁੱਖ ਦਿਖਾਉਂਦਾ ਹੈ, ਪਰ ਹੌਲੀ ਹੌਲੀ ਆਦਤ ਬਣ ਕੇ ਘਰ, ਪਰਿਵਾਰ, ਸਿਹਤ, ਇੱਜ਼ਤ ਅਤੇ ਰਿਸ਼ਤੇ ਸਭ ਕੁਛ ਖਾ ਜਾਂਦਾ ਹੈ। ਜ਼ਿੰਦਗੀ ਇੱਕ ਹੀ ਵਾਰੀ ਮਿਲਦੀ ਹੈ, ਇਸ ਨੂੰ ਨਸ਼ਿਆਂ ਦੇ ਹਵਾਲੇ ਕਰਕੇ ਕਮਜ਼ੋਰ ਨਹੀਂ, ਸਗੋਂ ਮਜ਼ਬੂਤ ਬਣਾਉਣਾ ਚਾਹੀਦਾ ਹੈ। ਅਸਲੀ ਮਜ਼ਾ ਨਸ਼ੇ ਵਿੱਚ ਨਹੀਂ, ਸਗੋਂ ਸਿਹਤਮੰਦ ਮਨ ਅਤੇ ਸਾਫ਼ ਜੀਵਨ ਵਿੱਚ ਹੈ। ਜੋ ਵਕਤ, ਪੈਸਾ ਅਤੇ ਤਾਕਤ ਨਸ਼ਿਆਂ 'ਤੇ ਲੱਗਦੀ ਹੈ, ਉਹੀ ਜੇਕਰ ਸੁਪਨੇ ਪੂਰੇ ਕਰਨ, ਮਾਪਿਆਂ ਨੂੰ ਖੁਸ਼ ਕਰਨ ਅਤੇ ਭਵਿੱਖ ਬਣਾਉਣ 'ਤੇ ਲੱਗ ਜਾਵੇ ਤਾਂ ਜੀਵਨ ਸੋਹਣਾ ਬਣ ਸਕਦਾ ਹੈ। ਸੋ ਨਸ਼ੇ ਤਿਆਗ ਕੇ ਸਿਹਤ, ਪਰਿਵਾਰ ਅਤੇ ਭਵਿੱਖ ਨੂੰ ਚੁਣੋ, ਕਿਉਂਕਿ ਜੋ ਇਨਸਾਨ ਨਸ਼ਾ ਛੱਡ ਦਿੰਦਾ ਹੈ, ਉਹ ਅਸਲ ਵਿੱਚ ਆਪਣੇ ਆਪ ਨੂੰ ਜਿੱਤ ਲੈਂਦਾ ਹੈ।
ਨਸ਼ਾ ਇੱਕ ਐਸੀ ਬੁਰਾਈ ਹੈ ਜੋ ਇਨਸਾਨ ਨੂੰ ਸਿਰਫ ਸਰੀਰਕ ਨਹੀਂ, ਮਨੋਵਿਗਿਆਨਿਕ, ਪਰਿਵਾਰਕ ਅਤੇ ਸਮਾਜਿਕ ਤੌਰ 'ਤੇ ਬਰਬਾਦ ਕਰ ਦਿੰਦੀ ਹੈ। ਨਸ਼ੇ ਤੋਂ ਬਚਣਾ, ਨਸ਼ੇ ਛੱਡਣਾ ਅਤੇ ਹੋਰਨਾਂ ਨੂੰ ਇਸ ਤੋਂ ਦੂਰ ਰੱਖਣਾ ਅੱਜ ਦੇ ਸਮੇਂ ਦੀ ਸਭ ਤੋਂ ਵੱਡੀ ਲੋੜ ਹੈ। ਨਸ਼ੇ ਕਰਨ ਦਾ ਅਸਲ ਮਕਸਦ ਆਪਣੀਆਂ ਜ਼ਿੰਮੇਵਾਰੀਆਂ ਤੋਂ ਬਚਣਾ ਹੈ। ਕਈ ਲੋਕ ਆਪਣੀ ਚਿੰਤਾ, ਇਕੱਲਾਪਨ, ਤਣਾਅ ਤੋਂ ਬਚਣ ਲਈ ਨਸ਼ਾ ਕਰਦੇ ਹਨ, ਪਰ ਇਹ ਸਮੱਸਿਆ ਦਾ ਹੱਲ ਨਹੀਂ ਹੁੰਦਾ, ਸਗੋਂ ਉਹਨਾਂ ਨੂੰ ਹੋਰ ਮੁਸੀਬਤਾਂ ਵਿੱਚ ਪਾ ਦਿੰਦਾ ਹੈ। ਨਸ਼ੇ ਕਰਨ ਨਾਲ ਸਰੀਰਕ ਅਤੇ ਮਾਨਸਿਕ ਨੁਕਸਾਨ ਹੁੰਦਾ ਹੈ। ਇਸ ਨਾਲ ਸਰੀਰ ਦੇ ਬਹੁਤ ਸਾਰੇ ਅੰਦਰੂਨੀ ਭਾਗ ਖਰਾਬ ਹੋ ਜਾਂਦੇ ਹਨ, ਦਿਮਾਗ ਕਮਜ਼ੋਰ ਹੋ ਜਾਂਦਾ ਹੈ, ਯਾਦਾਸ਼ਤ ਘੱਟ ਘੱਟ ਜਾਂਦੀ ਹੈ, ਡਿਪਰੈਸ਼ਨ ਹੋਣ ਲੱਗਦਾ ਹੈ, ਇਨਸਾਨ ਜਲਦੀ ਬੁੱਢਾ ਹੋ ਜਾਂਦਾ ਹੈ। ਨਸ਼ੇ ਦੀ ਲਤ ਸਿਰਫ ਨਸ਼ਾ ਕਰਨ ਵਾਲੇ ਵਿਅਕਤੀ ਨੂੰ ਹੀ ਨਹੀਂ, ਸਗੋਂ ਸਾਰੇ ਪਰਿਵਾਰ ਨੂੰ ਬਰਬਾਦ ਕਰ ਦਿੰਦੀ ਹੈ। ਨਸ਼ੇ ਕਰਨ ਵਾਲੇ ਲੋਕ ਚੋਰੀ, ਲੜਾਈ, ਅਪਰਾਧਾਂ ਵਿੱਚ ਪੈ ਜਾਂਦੇ ਹਨ। ਨਸ਼ੇੜੀ ਮਨੁੱਖ ਸਹੀ ਗਲਤ ਦੀ ਸਮਝ ਖੋ ਬੈਠਦਾ ਹੈ। ਇਸ ਲਈ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ। ਜੇ ਕੋਈ ਨਸ਼ੇ ਦੀ ਦਲਦਲ ਵਿੱਚ ਫਸਿਆ ਫਸਿਆ ਹੋਇਆ ਹੈ ਤਾਂ ਉਸ ਨੂੰ ਸਮਝਾ ਕੇ ਉਸਦੇ ਨਸ਼ੇ ਛੁਡਾਏ ਜਾ ਸਕਦੇ ਹਨ। ਨਸ਼ੇ ਛੱਡੋ ਸਿਰਫ ਇੱਕ ਨਾਅਰਾ ਹੀ ਨਹੀਂ, ਕਈ ਜ਼ਿੰਦਗੀਆਂ ਬਚਾਉਣ ਦਾ ਸੰਦੇਸ਼ ਵੀ ਹੈ। ਜੋ ਵਿਅਕਤੀ ਨਸ਼ਾ ਛੱਡ ਦਿੰਦਾ ਹੈ, ਉਹ ਆਪਣਾ ਜੀਵਨ ਬਚਾ ਲੈਂਦਾ ਹੈ। ਨਸ਼ਾ ਇੱਕ ਤਬਾਹੀ ਹੈ, ਪਰ ਇਸ ਨੂੰ ਛੱਡ ਦੇਣਾ ਜੀਵਨ ਦੀ ਬਹੁਤ ਵੱਡੀ ਜਿੱਤ ਹੈ। Thank you ਜੀ। Please like, subscribe and follow ਜ਼ਰੂਰ ਕਰਿਓ ਜੀ ਐਂਡ ਸ਼ੇਅਰ ਵੀ ਜ਼ਰੂਰ ਕਰਨਾ।